ਲੋ ਵੀ ਦੋਸਤੋ, ਮੌਸਮ ਨੇ ਇੱਕਦਮ ਆਪਣਾ ਮਿਜ਼ਾਜ ਬਦਲ ਲਿਆ। ਪਹਿਲਾਂ ਤਾਂ ਹਨੇਰੀ ਚੱਲੀ ਖੂਬ, ਹਜੇ ਵੀ ਤੁਸੀਂ ਦੇਖ ਸਕਦੇ ਹੋ ਦਰਖਤ ਪੂਰੇ ਝੂਮ ਰਹੇ ਨੇ ਹਵਾ ਦੇ ਨਾਲ। ਹਨੇਰੀ ਬਹੁਤ ਜ਼ਿਆਦਾ ਸੀਗੀ, ਜਿਹੜੀ ਕਿ ਹਨੇਰੀ ਥੋੜ੍ਹੀ ਥੰਮ ਚੁੱਕੀ ਆ, ਪਰ ਹੁਣ ਜਿਹੜਾ ਚਿੰਤਾ ਵਧੀ ਆ ਉਹ ਵਧਾਈ ਆ ਬੱਦਲ ਨੇ, ਜਿਹੜਾ ਚੜ੍ਹ ਕੇ ਆ ਰਿਹਾ, ਜੋ ਆਉਣਾ ਨਹੀਂ ਚਾਹੀਦਾ, ਕਿਉਂਕਿ ਇਹ ਸਮਾਂ ਜਿਹੜਾ ਇਹ ਹਨੇਰੀ ਤੇ ਮੀਂਹ ਵਾਲਾ ਨਹੀਂ, ਇਹ ਤਾਂ ਧੁੱਪਾਂ ਚਾਹੀਦੀਆਂ ਸੀ, ਕਿਉਂਕਿ ਕਿਸਾਨ ਭਰਾ ਨੇ ਜਿਹੜੇ ਮੇਰੇ ਵੀਰ, ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਹਜੇ ਖੇਤਾਂ ਵਿੱਚ ਖੜ੍ਹੀਆਂ ਨੇ। ਇੱਕਾ ਦੁੱਕਾ ਕਣਕਾਂ ਵੱਢੀਆਂ ਗਈਆਂ ਹੋਣਗੀਆਂ, ਵੈਸੇ ਇਹ ਤਕਰੀਬਨ ਤਕਰੀਬਨ ਹਜੇ ਕੰਮ ਪਿਆ ਹੀ ਆ, ਕਾਫੀ ਜ਼ਿਆਦਾ ਪਿਆ, ਥੋੜ੍ਹਾ ਨਹੀਂ ਪਿਆ। ਇਸ ਕਰਕੇ ਇਹ ਜ਼ਰੂਰ ਚਿੰਤਾ ਹੁੰਦੀ ਹੈ ਇਸ ਚੀਜ਼ ਨਾਲ ਵੀ ਮੌਸਮ ਠੀਕ ਰਵੇ, ਕਿਉਂਕਿ ਜਦ ਤੱਕ ਫਸਲ ਘਰ ਨਹੀਂ ਆਉਂਦੀ ਪੱਕ ਕੇ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਨੇਪਰੇ ਨਹੀਂ ਚੜ੍ਹਦੀ, ਉਦੋਂ ਤੱਕ ਆਪਾਂ ਨੂੰ ਸ਼ਾਂਤੀ ਨਹੀਂ ਆਉਂਦੀ। ਛੇ ਮਹੀਨੇ ਦੀ ਮਿਹਨਤ ਹੁੰਦੀ ਆ ਮੇਰੇ ਭਰਾਵਾਂ ਦੀ ਕੀਤੀ ਹੋਈ, ਬਹੁਤ ਸਾਰੀਆਂ ਢੇਰ ਸਾਰੀਆਂ ਆਸਾਂ ਹੁੰਦੀਆਂ ਨੇ ਸਾਰਿਆਂ ਨੂੰ ਫਸਲਾਂ ਦੇ ਉੱਤੇ, ਕਿਉਂਕਿ ਪੱਲਿਓਂ ਖਰਚੇ ਕੀਤੇ ਹੁੰਦੇ ਨੇ। ਇਹ ਤਾਂ ਜਿਹੜੇ ਕਰਦੇ ਆ ਖੇਤੀ ਉਹਨਾਂ ਨੂੰ ਪਤਾ, ਔਰ ਦੂਸਰੇ ਬੰਦੇ ਨਹੀਂ ਇਹ ਦਰਦ ਨੂੰ ਸਮਝ ਸਕਦੇ। ਟਲ ਜਵੇ ਤਾਂ ਜ਼ਿਆਦਾ ਬਿਹਤਰ ਆ ਬੱਦਲ। ਬਾਕੀ ਦੇਖੋ, ਕਿਉਂਕਿ ਮੌਸਮ ਵਿਭਾਗ ਵੀ ਦੋ ਤਿੰਨ ਦਿਨ ਦਾ ਅਲਰਟ ਕਰ ਰਿਹਾ ਸੀਗਾ ਵੀ ਮੌਸਮ ਖਰਾਬ ਹੋਣਾ। ਹਲਕੀ ਹਲਕੀ ਬਿਜਲੀ ਵੀ ਲਸ਼ਕਣ ਲੱਗ ਗਈ ਆ, ਬੱਦਲ ਵੀ ਗੜਕ ਰਹੇ ਆ। ਟਲ ਜਵੇ, ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ ਸੁੱਖ ਸਵੀਲੀ ਨਾਲ ਫਸਲ ਘਰ 'ਚ ਆ ਜਾਵੇ, ਕਿਉਂਕਿ ਜਿਹੜੇ ਮੇਰੇ ਭਰਾ ਖੇਤੀ ਕਰਦੇ ਆ ਉਹਨਾਂ ਦਾ ਤਾਂ ਸਾਰਾ ਕੁਛ ਹੀ ਉਹਦੇ 'ਤੇ ਲੱਗਿਆ ਹੁੰਦਾ। ਛੇ ਮਹੀਨੇ ਪੱਲਿਓਂ ਬੱਚਿਆਂ ਦੀ ਤਰ੍ਹਾਂ ਪਾਲਦੇ ਆ ਫਸਲਾਂ, ਕਿਉਂਕਿ ਅਸੀਂ ਖੁਦ ਆਪ ਖੇਤੀ ਕਰਦੇ ਰਹੇ ਹਾਂ ਪਿੰਡ ਬਹੁਤ ਜ਼ਿਆਦਾ, ਅਤੇ ਇਸ ਕਰਕੇ ਦਰਦ ਸਮਝਦੇ ਹਾਂ ਇਹ ਚੀਜ਼ਾਂ ਦਾ। ਕਈ ਵਾਰੀ ਤਾਂ ਹੈਰਾਨਗੀ ਹੁੰਦੀ ਆ ਵੀ ਜਦੋਂ ਜ਼ਰੂਰਤ ਹੁੰਦੀ ਆ ਉਦੋਂ ਮੀਂਹ ਵਗੈਰਾ ਆਉਂਦਾ ਨਹੀਂ, ਜਦੋਂ ਫਸਲ ਪੱਕ ਜਾਂਦੀ ਆ, ਪੱਕਣ 'ਤੇ ਆਉਂਦੀ ਆ ਜਾਂ ਦਾਣੇ 'ਚ ਥ੍ਰੈਸ਼ਰ ਚੱਲ ਜਾਂਦੇ ਆ, ਹੁਣ ਕੰਬਾਈਨਾਂ ਹੋ ਗਈਆਂ, ਵੀ ਉਸ ਟਾਈਮ 'ਤੇ ਮੌਸਮ ਇੰਨਾ ਕਿਉਂ ਖਰਾਬ ਕਰ ਦਿੰਦਾ, ਵਾਹਿਗੁਰੂ ਕਿਰਪਾ ਕਿਉਂ ਨਹੀਂ ਕਰਦਾ। ਉਹ ਫੇਰ ਉਹੀ ਗੱਲ ਆ ਜਾਂਦੀ ਆ ਵੀ ਜੋ ਉਸ ਵਾਹਿਗੁਰੂ ਨੂੰ ਮਨਜ਼ੂਰ ਆ ਹੋਣਾ ਉਹੀ ਆ, ਆਪਣੇ ਹੱਥ ਬਸ ਕੁਛ ਨਹੀਂ, ਬਸ ਅਰਦਾਸ ਬੇਨਤੀ ਕਰ ਸਕਦੇ ਹਾਂ ਆਪਾਂ ਵੀ ਵਾਹਿਗੁਰੂ ਕਿਰਪਾ ਰੱਖਿਓ ਆਪਣੀ।
ਹਰੇਕ ਦੀਆਂ ਆਸਾਂ ਜੁੜੀਆਂ ਹੋਈਆਂ ਨੇ ਫਸਲਾਂ ਨਾਲ। ਕਿੰਨਾ ਕੁਛ ਆਪਣਾ ਪਲੈਨ ਕੀਤਾ ਹੁੰਦਾ ਵੀ ਫਸਲ ਆਊਗੀ, ਆਪਾਂ ਆਹ ਕਰਾਂਗੇ, ਉਹ ਕਰਾਂਗੇ, ਆੜ੍ਹਤੀਏ ਦੇ ਹਿਸਾਬ ਕਿਤਾਬ, ਹੈ ਨਾ, ਕਿਉਂਕਿ ਛੇ ਮਹੀਨੇ ਆਪਾਂ ਆਪਦੇ ਪੱਲਿਓਂ ਲਾਏ ਹੁੰਦੇ ਆ ਪੈਸੇ। ਜਦੋਂ ਆਉਣ ਦੀ ਆਸ ਹੁੰਦੀ ਆ, ਉਦੋਂ ਇੱਦਾਂ ਦਾ ਮੌਸਮ ਹੋ ਜਾਵੇ ਤਾਂ ਫਿਰ ਟੈਨਸ਼ਨ ਵਧਣੀ ਤਾਂ ਲਾਜ਼ਮੀ ਆ।
ਚਲੋ ਦੇਖਦੇ ਹਾਂ ਵੀ ਕੀ ਬਣਦਾ। ਇਹੀ ਕਹਿ ਸਕਦੇ ਹਾਂ ਕਿ ਬਸ ਅਰਦਾਸ ਬੇਨਤੀਆਂ ਕਰੋ ਵੀ ਸੁੱਖ ਸਵੇਲੀ ਨਾਲ ਫਸਲ ਘਰ ਆ ਜਾਵੇ। ਵੈਸੇ ਅੱਗੇ ਵਾਢੀ ਪੈ ਜਾਂਦੀ ਸੀ ਤੇਰ੍ਹਾਂ ਅਪ੍ਰੈਲ ਨੂੰ, ਕਹਿੰਦੇ ਹੁੰਦੇ ਸੀ ਇੱਕ ਵਾਰੀ ਟੱਕ ਲਾ ਲਓ ਵਿਸਾਖੀ ਵਾਲੇ ਦਿਨ ਨੂੰ। ਅਤੇ ਹੁਣ ਅਸੀਂ ਵੀ ਸ਼ਹਿਰ ਆ ਗਏ ਪਿੰਡੋਂ, ਪਰ ਪਿੰਡ ਜਾਂਦੇ ਹਾਂ, ਫਸਲਾਂ ਦੇਖਦੇ ਹਾਂ, ਕਰਦੇ ਹਾਂ। ਹੁਣ ਅੱਗੇ ਵਾਲੀ ਗੱਲ ਤਾਂ ਨਹੀਂ ਰਹੀ, ਕੋਈ ਅਗੇਤੀ ਵਾਢੀ ਕਰ ਲੈਂਦਾ, ਕੋਈ ਪਛੇਤੀ, ਜਿਸ ਹਿਸਾਬ ਨਾਲ ਬੀਜਿਆ ਹੁੰਦਾ ਵੀ ਹੈ ਨਾ, ਫਸਲ ਬੀਜੀ ਹੁੰਦੀ ਹੈ ਉਸੇ ਤਰ੍ਹਾਂ ਨਾਲ। ਪਰ ਚਾਹੁੰਦੇ ਇਹੀ ਆ ਕਿ ਵਾਹਿਗੁਰੂ ਸੁੱਖ ਸਵੀਲੀ ਨਾਲ ਸਾਰੀ ਫਸਲ ਘਰ ਆ ਜਾਵੇ, ਕਿਰਪਾ ਰੱਖਣ ਆਪਣੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ। ਦੇਖਦੇ ਹਾਂ ਹੋਰ ਮੌਸਮ ਦਾ ਕੀ ਹੁੰਦਾ ਹਾਲ। ਵਾਹਿਗੁਰੂ ਸੁੱਖ ਹੀ ਰੱਖੇ।